ਹੈਲੋ ਦੋਸਤੋ, ਕਿਵੇਂ ਹਾਲ ਚਾਲ ਹੈ ਤੁਹਾਡੇ? ਹੋਰ ਸੁਣਾਓ। ਅੱਜ ਸੰਡੇ ਦਾ ਦਿਨ ਤਾਂ ਬਹੁਤ ਬਿਜ਼ੀ ਆਂਦਾ। ਅੱਜ ਵੀ ਅਸੀਂ ਐਲ ਸੀ ਡੀ ਲਈ ਸੀ ਥੋੜ੍ਹਾ ਜਿਹਾ, ਉਹ ਅੱਜ ਉਹਨਾਂ ਨੇ ਕੂਪਨ ਦਿੱਤੇ ਸੀ, ਪ੍ਰਾਈਜ਼ ਨਿਕਲਣਾ ਸੀ। ਮੇਰਾ ਤਾਂ ਕੁਛ ਨਿਕਲਿਆ ਨਹੀਂ। ਮੈਂ ਪਤਾ ਪਹਿਲਾਂ ਹੀ ਸੋਚ ਲਿਆ ਸੀ, ਮੈਂ ਕਿਹਾ ਸਾਡਾ ਨਿਕਲਣਾ ਨਹੀਂ, ਕਰਮ ਹੀ ਉੱਦਾਂ ਦੇ ਹੈ, ਇਸ ਕਰਕੇ ਜਾਂਦੇ ਹੀ ਨਹੀਂ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਭਾਈ ਜੇ ਮੇਰਾ ਨਿਕਲਿਆ ਪ੍ਰਾਈਜ਼ ਤਾਂ ਮੈਨੂੰ ਫੋਨ ਕਰਦੀਂ। ਕਹਿੰਦਾ ਕੋਈ ਨਹੀਂ ਦੀਦੀ, ਤੁਸੀਂ ਲਾਈਵ ਦੇਖ ਲਿਓ। ਮੈਂ ਲਾਈਵ ਦੇਖਿਆ, ਸਾਡਾ ਤਾਂ ਵੀ ਨਹੀਂ ਨਿਕਲਿਆ ਕੁਛ ਵੀ। ਲੋਕੀ ਆਪਣੇ ਜਿਹੜੇ ਗਿਫਟ ਪੈਕ ਲੈ ਲੈ ਜਾਂਦੇ ਅਤੇ ਸਾਨੂੰ ਤਾਂ ਬਸ ਪੁੱਛੋ ਹੀ ਨਾ। ਮਨ ਜਿਹਾ ਹੋ ਜਾਂਦਾ ਨਾ ਵੀ ਲਓ ਜੀ, ਸਾਡਾ ਕਿਉਂ ਨਹੀਂ ਨਿਕਲਿਆ, ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ, ਜੇ ਕਿਸੇ ਦਾ ਵੀ ਨਿਕਲਿਆ ਉਹ ਇੱਕ ਵੱਖਰੀ ਗੱਲ ਸੀਗਾ, ਅਤੇ ਪਰ ਸਭ ਦਾ ਦਿਲ ਦੁੱਖ ਜਾਂਦਾ, ਹੈ ਨਾ। ਅਤੇ ਕੱਲ੍ਹ ਰਾਤ ਜਲੰਧਰ ਦੇ ਵਿੱਚ ਬੜੀ ਵੱਡੀ ਘਟਨਾ ਹੋਈ। ਕੱਲ੍ਹ ਸ਼ਾਮੀ ਬੱਚੀ ਖੇਡਦੀ ਸਕੂਲੋਂ ਆਈ ਅਤੇ ਆਪਣੇ ਹੀ ਮੁਹੱਲੇ ਦੇ ਸਾਥੀ ਬੱਚੇ ਨਾਲ ਖੇਡਣ ਦੇ ਲਈ ਉਹਦੇ ਘਰ ਤੱਕ ਗਈ ਅਤੇ ਘਰ ਦੇ ਵਿੱਚ ਜਾ ਕੇ ਆਵਾਜ਼ ਦਿੱਤੀ ਅਤੇ ਅੰਦਰੋਂ ਆਵਾਜ਼ ਆਈ ਹੋਣੀ ਆ, ਆਪਾਂ ਅੰਦਾਜ਼ਾ ਹੀ ਲਾ ਸਕਦੇ ਹਾਂ ਕਿ ਅੰਦਰ ਆ ਜਾ, ਸ਼ਾਇਦ ਅੰਦਰ ਹੈ, ਅਤੇ ਉਹ ਅੰਦਰ ਚਲੀ ਗਈ। ਅਤੇ ਫਿਰ ਜਿਹੜੀ ਦਰਿੰਦਗੀ ਹੋਈ, ਮਾਂ ਬਾਪ ਲੱਭਦੇ ਰਹਿ ਗਏ। ਅਤੇ ਸਭ ਤੋਂ ਸੁਜਾਖੀ ਪੁਲਿਸ ਹੈਗੀ ਹੈ, ਜਿਨ੍ਹਾਂ ਕੋਲ ਚੈੱਕ ਹੀ ਨਹੀਂ ਕੀਤਾ ਜਾਂਦਾ। ਆਪਸ ਮੈਨੂੰ ਤਾਂ ਲੱਗਦਾ ਨਸ਼ਿਆਂ ਪੱਤਿਆਂ 'ਚ ਗੁੰਮ ਰਹਿੰਦੇ ਆ, ਇੱਧਰ ਉੱਧਰ ਦਿਖਦਾ ਹੀ ਨਹੀਂ ਵੀ ਹੈ ਕੀ ਹੈ। ਬਸ ਆਹ ਸਾਡੀ ਡਿਊਟੀ ਨਿਪਟ ਜਾਏ ਅਤੇ ਆਪਾਂ ਚੱਲੀਏ ਘਰਾਂ ਨੂੰ, ਅਤੇ ਸਾਡੀ ਡਿਊਟੀ ਦਾ ਟਾਈਮ ਹੁੰਦਾ ਜਾਂਦਾ ਅਤੇ ਇਹੀ ਸਭ ਕੁਛ ਕਰਦੇ ਰਹਿੰਦੇ ਆ। ਅਤੇ ਜੋ ਵੀ ਸਮਾਜ ਦੇ ਵਿੱਚ ਹੈਪਨ ਹੋ ਰਿਹਾ, ਉਹਦੇ ਬਾਰੇ ਵੀ ਜਾਣਕਾਰੀ ਪੁਲਿਸ ਨੇ ਹੀ ਰੱਖਣੀ ਹੈ, ਆਮ ਲੋਕਾਂ ਨੇ। ਮੈਂ ਇਹ ਗੱਲ ਤਾਂ ਦੇਖੀ ਹੈ ਵੀ ਅੱਜ ਜਲੰਧਰ ਦੀ ਹੋਈ ਘਟਨਾ ਨਾ, ਵੀ ਜੇ ਲੋਕ ਤੁਹਾਡਾ ਸਾਥ ਦਿੰਦੇ ਹੈ, ਲੋਕੀ ਤੁਹਾਡੇ ਵੱਲ ਪਬਲਿਕ ਹੈ, ਅਤੇ ਤੁਹਾਨੂੰ ਇਨਸਾਫ ਮਿਲਣ ਦੀ ਕੋਈ ਮਾੜੀ ਮੋਟੀ ਉਮੀਦ ਹੈ। ਜੇ ਲੋਕ ਤੁਹਾਡੇ ਵਿਰੁੱਧ ਹੈ ਨਾ, ਫਿਰ ਤੁਹਾਨੂੰ ਕਿਤੇ ਇਨਸਾਫ ਮਿਲਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਗੁੱਸਾ ਆਉਂਦਾ ਹੈ, ਸ਼ਹਿਰ ਨਿਵਾਸੀਆਂ ਨੂੰ ਵੀ ਆਉਂਦਾ ਹੈ। ਜੇ ਪਿੰਡਾਂ ਵਾਲੇ ਇਕੱਠੇ ਹੋ ਕੇ ਲੜ ਲੈਂਦੇ ਆ ਤਾਂ ਸ਼ਹਿਰ ਵਾਲੇ ਵੀ ਉੱਦਾਂ ਹੀ ਹੈ। ਗੁੱਸਾ ਬਹੁਤ ਆਉਂਦਾ ਹੈ ਵੀ ਇੱਕ ਛੋਟੀਆਂ ਛੋਟੀਆਂ ਬੱਚੀਆਂ ਵੀ ਸੇਫ ਨਹੀਂ ਹੈ, ਵੱਡੇ ਤਾਂ ਚਲੋ ਜੋ ਹੁੰਦਾ ਅਤੇ ਪਰ ਇਹ ਸਭ ਕੁਛ ਨਹੀਂ ਹੋਣਾ ਚਾਹੀਦਾ। ਸਮਾਜ ਦੇ ਵਿੱਚ ਜਿਹੜੇ ਮੋਹਤਬਰ ਲੋਕ ਹੈ, ਉਹਨਾਂ ਨੂੰ ਇੱਥੇ ਸਮਾਜ ਨੂੰ ਸੁਧਾਰਨ ਦੀ ਲੋੜ ਹੈ। ਅੱਜ ਸਾਰੇ ਹੀ ਗੁਰੂ ਤੇਗ ਬਹਾਦਰ ਜੀ ਬਾਰੇ ਗੱਲ ਕਰ ਰਹੇ ਆ, ਮਨ ਬਹੁਤ ਖੁਸ਼ ਹੁੰਦਾ ਅਤੇ ਉਹਨਾਂ ਦੀ ਸ਼ਹੀਦੀ 'ਤੇ ਉਦਾਸ ਵੀ ਹੈ ਕਿ ਉਸ ਸਮੇਂ ਦੌਰਾਨ ਕਿੰਨੇ ਤਸੀਹੇ ਸਹੇ ਗਏ ਅਤੇ ਕੁਰਬਾਨੀਆਂ ਦਿੱਤੀਆਂ ਗਈਆਂ ਅਤੇ ਫਿਰ ਇਹ ਧਰਮ ਬਚਿਆ। ਧਰਮ ਵੀ ਇੱਕ ਹਿਸਾਬ ਨਾਲ ਖਤਰੇ ਵਿੱਚ ਸੀਗਾ ਅਤੇ ਜਿਹੜੀਆਂ ਲੋਕ ਕੁਰਬਾਨੀਆਂ ਉਹ ਰੰਗ ਲਿਆਈਆਂ ਅਤੇ ਫਿਰ ਲੋਕ ਜਾਗਰੂਕ ਹੋ ਗਏ ਅਤੇ ਲੋਕਾਂ ਨੇ ਫਿਰ ਸਮਾਜ ਦੇ ਵਿੱਚੋਂ ਸਾਰੀ ਦਰਿੰਦਗੀ ਨੂੰ ਹੀ ਸਾਫ਼ ਕਰ ਦਿੱਤਾ। ਅਤੇ ਪਰਮਾਤਮਾ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਵਧੀਆ ਜਿਹੜਾ ਨਾ ਕਰੇ। ਇੱਥੇ ਦੇਖ ਲਓ, ਲੋਕੀ ਜਾਂਦੇ ਆ ਗਲੀ ਦੇ ਵਿੱਚ ਕਿੱਦਾਂ ਲਲਕਾਰੇ ਮਾਰਦੇ ਜਾਂਦੇ ਆ ਅਤੇ ਰੋਲ ਤੇ ਪੁਲਿਸ ਦਾ ਵੀ ਗਲਤ। ਜੇ ਆਪਾਂ ਕੱਲ੍ਹ ਦੀ ਘਟਨਾ ਦੀ ਗੱਲ ਕਰੀਏ ਤਾਂ ਵਾਰੀ ਵਾਰੀ ਉਸ ਬੱਚੇ ਨੂੰ ਰਿਪੀਟ ਕਰੀ ਜਾਵਾਂਗੇ ਤਾਂ ਇਹ ਵੀ ਗਲਤ ਹੈ। ਉਹਦਾ ਸੰਸਕਾਰ ਹੋ ਗਿਆ, ਉਹਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਦੇਵੇ। ਇੰਨੀ ਜ਼ਿੰਦਗੀ ਭੋਗ ਲਿਖਾ ਕੇ ਆਈ ਸੀਗੀ ਆਪਣਾ ਅਤੇ ਉਹ ਭੁਗਤ ਕੇ ਚਲੀ ਗਈ, ਠੀਕ ਹੈ। ਔਰ ਇਹ ਦੁੱਖ ਸ਼ਾਇਦ ਪਰਮਾਤਮਾ ਦਾ ਦਿੱਤਾ ਹੋਇਆ ਅਤੇ ਕਿਸੇ ਨੂੰ ਕਿਹਾ ਹੀ ਨਹੀਂ ਜਾ ਸਕਦਾ। ਪਰ ਇੱਕ ਗੱਲ ਹੋਰ ਹੈ ਵੀ ਸਮਾਜ ਦੇ ਵਿੱਚ ਜਿਹੜੇ ਜਦੋਂ ਸਜ਼ਾਵਾਂ ਲੀਨੀਐਂਟ ਹੈ ਤਾਂ ਫਿਰ ਦਰਿੰਦਗੀ ਕਰਨ ਵਾਲੇ ਲੋਕਾਂ ਦੀ ਗਿਣਤੀ ਵੱਧ ਜਾਂਦੀ। ਉਹ ਕਹਿੰਦੇ ਉਹਨੂੰ ਕੀ ਕਿਹਾ ਸੀ, ਉਹਨੂੰ ਕੀ ਕਿਹਾ ਸੀ। ਇੱਦਾਂ ਕਰਦੇ ਕਰਦੇ ਹਰ ਇੱਕ ਬੰਦਾ ਕ੍ਰਾਈਮ 'ਤੇ ਉਤਰ ਆਉਂਦਾ। ਜਦੋਂ ਸਾਰੀ ਦੁਨੀਆ ਇੱਦਾਂ ਕ੍ਰਾਈਮ ਕਰੇਗੀ ਤਾਂ ਫਿਰ ਵੀ ਕੋਈ ਚੰਗੀ ਗੱਲ ਨਹੀਂ। ਅਤੇ ਇੱਦਾਂ ਦੇ ਕ੍ਰਾਈਮ ਜਿਹੜੇ ਆ ਦੁਨੀਆ 'ਤੇ ਜਦੋਂ ਬਾਈਕਾਟ ਕਰਾਂਗੇ ਉਹਨਾਂ ਦਾ, ਲੋਕਾਂ ਸਖਤ ਸਜ਼ਾ ਦਿੱਤੀ ਜਾਏਗੀ ਅਤੇ ਉਦੋਂ ਇਹਨਾਂ ਲੋਕਾਂ ਨੂੰ ਪਤਾ ਚੱਲੇਗਾ ਕਿ ਇਹ ਸਭ ਕੁਝ ਕਰਨਾ ਗਲਤ ਹੈ, ਉਹ ਵੀ ਛੋਟੀਆਂ ਬੱਚਿਆਂ ਨਾਲ। ਅਤੇ ਸਾਰੇ ਜਣੇ ਇਹੀ ਕਹਿੰਦੇ ਆ ਕਿ ਇਨਸਾਫ ਦੀ ਉਮੀਦ ਰੱਖਦੇ ਆ ਅਤੇ ਸਰਕਾਰ ਤੋਂ ਤਾਂ ਇਹੀ ਉਮੀਦਾਂ ਹੁੰਦੀਆਂ ਕਿ ਜਿੰਨੀ ਪਬਲਿਕ ਹੈ ਉਹਨਾਂ ਨਾਲ ਜੇ ਟੌਰਚਰ ਹੋਇਆ ਜਾਂ ਕਿਸੇ ਤਰ੍ਹਾਂ ਦਾ ਅਪਮਾਨਿਤ ਮਹਿਸੂਸ ਕੀਤਾ ਤਾਂ ਉਸ ਤੋਂ ਬਾਅਦ ਲੋਕਾਂ ਦਾ ਮਨ ਰੱਖਣ ਲਈ ਸਹੀ ਕਾਰਵਾਈ ਤਾਂ ਪਾਓ ਅਤੇ ਕਾਰਵਾਈ ਪਾਉਣੀ ਵੀ ਚਾਹੀਦੀ ਹੈ।